ਨਹਿਰੀ ਵਿਭਾਗ ਨੇ ਰਜਵਾਹੇ ਕੀਤੇ ਪੱਕੇ ਪਰ ਕੰਮ ਕੀਤੇ ਕੱਚੇ। ਮੱਲਮਾਜਰਾ ਨੇੜੇ ਬਰਸਾਤ ਤੋਂ ਪਹਿਲਾਂ ਹੀ ਸੂਏ 'ਚ ਪੈ ਗਿਆ ਪਾੜ। ਨਹਿਰੀ ਵਿਭਾਗ ਵੱਲੋਂ ਕਿਸਾਨਾਂ ਨੂੰ ਖੇਤਾਂ ਵਿੱਚ ਪਾਣੀ ਪੁੱਜਦਾ ਕਰਨ ਲਈ ਰਜਵਾਹਿਆਂ ਨੂੰ ਪੱਕੇ ਕਰਨ ਲਈ ਜੋ ਰਜਵਾਹੇ ਪੱਕੇ ਕੀਤੇ ਗਏ ਹਨ, ਉਨ੍ਹਾਂ ਵਿੱਚ ਵਰਤੀ ਗਈ ਕੁਤਾਹੀ ਦਾ ਕੱਚਾ ਚਿੱਠਾ ਉਦੋਂ ਖੁੱਲ੍ਹ ਗਿਆ ਜਦੋਂ ਬਾਰਿਸ਼ ਤੋਂ ਪਹਿਲਾਂ ਹੀ ਰਜਵਾਹੇ ਵਿੱਚ ਪਾੜ ਪੈ ਗਿਆ। ਇਸ ਪਾੜ ਪੈਣ ਤੋਂ ਬਾਅਦ ਵਿਭਾਗ ਵੱਲੋਂ ਪਾਣੀ ਦਾ ਵਹਾਅ ਰੋਕ ਲਿਆ ਗਿਆ, ਜਿਸ ਕਾਰਨ ਕਿਸਾਨਾਂ ਵਿੱਚ ਹਾਹਾਕਾਰ ਮਚ ਗਈ। ਉਨ੍ਹਾਂ ਦਾ ਕਹਿਣਾ ਹੈ ਕਿ ਕੱਚਿਆਂ ਤੋਂ ਪੱਕੇ ਕੀਤੇ ਸੂਇਆਂ ਨੂੰ ਪਹਿਲੀ ਬਰਸਾਤ ਤੋਂ ਪਹਿਲਾਂ ਹੀ ਪੈਣ ਲੱਗੇ ਪਾੜ ਕਿਸੇ ਗੜਬੜੀ ਦਾ ਸੰਕੇਤ ਕਰਦੇ ਹਨ ਕਿ ਇਸ ਲਈ ਵਰਤੇ ਗਏ ਮਟੀਰੀਅਲ ਦੀ ਉੱਚ ਪੱਧਰੀ ਹੋਵੇ ਜਾਂਚ ਹੋਣੀ ਚਾਹੀਦੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਜ਼ਿਆਦਾਤਰ ਕਿਸਾਨ ਇਸ ਸੂਏ ਦੇ ਪਾਣੀ ਤੋਂ ਹੀ ਸਿੰਚਾਈ ਕਰਦੇ ਹਨ ਅਤੇ ਹੁਣ ਸੂਏ ਵਿੱਚ ਪਾੜ ਪੈਣ ਦੇ ਕਾਰਨ ਪਾਣੀ ਰੁਕ ਚੁੱਕਾ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਖੇਤਾਂ ਦੀ ਸਿੰਚਾਈ ਕਰਨ ਲਈ ਉਹਨਾਂ ਦਾ ਹਜ਼ਾਰਾਂ ਰੁਪਏ ਦਾ ਡੀਜ਼ਲ ਫੂਕਣਾ ਪੈ ਰਿਹਾ ਹੈ। ਕਿਸਾਨਾਂ ਨੇ ਕਿਹਾ ਕਿ ਇੱਥੇ ਦੋ ਦਿਨਾਂ ਤੋਂ ਇਸ ਸੂਏ ਦੇ ਵਿੱਚ ਪੱਕੇ ਹੋਣ ਦੇ ਬਾਵਜੂਦ ਵੀ ਇੱਕ ਥਾਂ ਤੋਂ ਪਾੜ ਪੈਣ ਹੋਣ ਕਾਰਨ ਇਲਾਕੇ ਦੀ ਫਸਲ ਪ੍ਰਭਾਵਿਤ ਹੋ ਰਹੀ ਸੀ ਅਤੇ ਸ਼ਿਕਾਇਤ ਕਰਨ ਤੋਂ ਬਾਅਦ ਸੂਏ ਦਾ ਪਾਣੀ ਬੰਦ ਕਰ ਦਿੱਤਾ ਗਿਆ। ਉਹਨਾਂ ਦੀ ਜ਼ਿਆਦਾਤਰ ਖੇਤੀ ਇਹਨਾਂ ਸੂਇਆਂ ਦੇ ਪਾਣੀ ਦੀ ਸਿੰਚਾਈ ਤੋਂ ਹੀ ਤਿਆਰ ਹੁੰਦੀ ਹੈ, ਪਰੰਤੂ ਹੁਣ ਉਹ ਜਨਰੇਟਰ ਚਲਾ ਕੇ ਆਪਣੇ ਖੇਤਾਂ ਦੀ ਸਿੰਚਾਈ ਕਰ ਰਹੇ ਹਨ, ਜਿਸ ਨਾਲ ਉਹਨਾਂ ਉੱਤੇ ਕਾਫੀ ਖਰਚੇ ਦਾ ਬੋਝ ਪੈ ਰਿਹਾ ਹੈ। ਪਿੰਡ ਵਾਲਿਆਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ।
ਪ੍ਰਸ਼ਾਸਨ, ਪੰਜਾਬ ਸਰਕਾਰ, ਨਹਿਰੀ ਪ੍ਰਸ਼ਾਸਨ, ਪੰਜਾਬ ਸਰਕਾਰ, ਨਹਿਰੀ ਪ੍ਰਸ਼ਾਸਨ, ਨਹਿਰੀ ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੇਰਾ ਨਾਮ ਅੰਕੁਰ ਗੋਇਲ ਹੈ, ਮੈਂ ਜੇ ਈ ਹਾਂ।
ਸਰ, ਇਹ ਜਿਹੜਾ ਸੂਏ ਪੱਕੇ ਕੀਤੇ ਗਏ ਸੀਗੇ, ਇਹ 'ਚ ਇੱਕ ਮੱਲ ਮਾਜਰੇ ਦੇ ਕੋਲ ਨਾ ਅ, ਪਾੜ ਲੱਗ ਗਿਆ। ਦੇਖਣ ਨੂੰ ਆਇਆ ਵੀ ਕਿਸਾਨਾਂ ਨੂੰ ਜਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੀਰੀ ਦਾ ਸੀਜ਼ਨ ਆ, ਅ, ਧਾਨ ਸੁੱਕਦੇ ਜਾ ਰਹੇ ਨੇ।
ਹਾਂਜੀ, ਸਾਨੂੰ ਕੱਲ੍ਹ ਪਤਾ ਲੱਗਿਆ ਸੀਗਾ ਕਿ ਇੱਥੇ ਪਾੜ ਪੈ ਗਿਆ ਹੈ ਅਤੇ ਅਸੀਂ ਮੌਕੇ 'ਤੇ ਠੇਕੇਦਾਰ ਨੂੰ ਫੋਨ ਕਰਤਾ। ਠੇਕੇਦਾਰ ਦੇ ਬੰਦੇ ਵੀ ਪਹੁੰਚ ਗਏ ਹਨ। ਆਰਜੀ ਤੌਰ 'ਤੇ ਹੁਣੀ ਪੰਜ ਘੰਟਿਆਂ ਦੇ ਵਿੱਚ ਇਹ ਸੂਆ ਚਲਾ ਦਿੱਤਾ ਜਾਵੇਗਾ ਅਤੇ ਪਾਣੀ ਵੀ ਨਾਲ ਦੀ ਨਾਲ ਚਲਾ ਦਿੱਤਾ ਜਾਵੇਗਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ।
ਅ, ਗੱਲ ਕਰੀਏ ਤਾਂ ਜੀ ਇਹ ਜਿਹੜਾ ਪੁਲੀ ਲੱਗੀ ਆ, ਇਹ ਇਹਨਾਂ ਦੇ ਮੁਤਾਬਕ ਆ ਜਿਹੜੀ ਇਹ ਪੁਲੀ ਵੀ ਠੀਕ ਨਹੀਂ ਲੱਗੀ, ਕਿਉਂਕਿ ਇੱਥੋਂ ਪਾਣੀ ਹੈ ਜਿਹੜਾ ਉੱਚਾ ਲੈਵਲ ਆ, ਉਹਨੂੰ ਠੀਕ ਕੀਤਾ ਜਾਏਗਾ।
ਇਹ ਜਿਹੜੀ ਪੁਲੀ ਹੈਗੀ ਹੈ ਸਰ, ਆਹ ਇੱਕ ਡਿਜ਼ਾਇਨ ਹੋ ਕੇ ਜਿਹੜੀ ਹੈਗੀ ਹੈ, ਅਸੀਂ ਡਿਜ਼ਾਇਨ ਦੇ ਅਕੋਰਡਿੰਗ ਕੰਮ ਕਰਵਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਪਿਛਲੇ ਸਾਈਡ ਵਿੱਚ ਸੂਆ ਹੈਗਾ ਉਹ ਉੱਚਾ ਹੈਗਾ ਅਤੇ ਜਿਹੜੇ ਪੁਲੀ ਹੈਗੀ ਆ ਉਸ ਦੇ ਉੱਪਰ ਹੀ ਬਣਾਈ ਗਈ ਹੈ।
ਜਿਹੜਾ ਪਾਣੀ ਦਾ ਹੁਣ ਫਲੋ ਆ, ਕਦ ਤੱਕ ਚਾਲੂ ਹੋ ਜਾਏਗਾ?
ਸਰ, ਠੇਕੇਦਾਰ ਦਾ ਬੰਦਾ ਸਮਾਨ ਲੈਣ ਪਹੁੰਚ ਗਿਆ ਹੋਇਆ, ਅੱਧੇ ਘੰਟੇ ਦੇ ਵਿੱਚ ਕੰਮ ਸ਼ੁਰੂ ਹੋ ਜਾਏਗਾ ਅਤੇ ਵੱਧ ਤੋਂ ਵੱਧ ਅਸੀਂ ਤਿੰਨ ਜਾਂ ਚਾਰ ਘੰਟੇ ਦੇ ਵਿੱਚ ਕੰਮ ਸ਼ੁਰੂ ਕੰਮ ਖਤਮ ਕਰਾ ਕੇ ਆਰਜੀ ਤੌਰ 'ਤੇ ਸੂਆ ਚਲਾ ਦੇਵਾਂਗੇ।
ਮੇਰਾ ਨਾਮ ਮਨਜਿੰਦਰ ਸਿੰਘ, ਪਿੰਡ ਮੱਲਮਾਜਰਾ ਜੀ। ਇਹ ਜੀ ਸਾਡੇ ਨਵਾਂ ਜਿਹੜਾ ਨਹਿਰ ਆ ਜੀ, ਆਪਣੇ ਸੂਏ ਪੱਕੇ ਹੋਏ ਸੀਗੇ, ਉਹਦੇ ਸੰਬੰਧ ਵਿੱਚ ਜਦੋਂ ਨਹਿਰ ਪਹਿਲਾਂ ਛੱਡੀ ਇਹਨਾਂ ਨੇ ਤਾਂ ਜਿਹੜੇ ਮੋਗੇ ਸੀਗੇ, ਮੋਗਿਆਂ ਦਾ ਜਿਹੜਾ ਕੰਮ ਸੀ ਉਹ ਪ੍ਰੋਪਰ ਨਹੀਂ ਕੀਤਾ ਹੈਗਾ, ਸਹੀ ਢੰਗ ਨਾਲ ਨਹੀਂ ਹੋਇਆ। ਉਹਦੇ ਕਾਰਨ ਇਹ ਸਾਰਾ ਨਹਿਰ ਬਹਿ ਗਈ, ਸਾਰੀ ਟੁੱਟ ਚੁੱਕਿਆ ਮੋਗਾ ਤੇ ਪਿੰਡ ਵਾਲੇ ਪਾਸੇ ਸਾਰਾ ਖੇਤ ਤੁਸੀਂ ਦੇਖ ਲਓ, ਸਾਰਾ ਪਾਣੀ ਟੁੱਟ ਕੇ ਹੜ ਗਿਆ ਆ। ਜ਼ਿਮੀਂਦਾਰਾਂ ਦਾ ਨੁਕਸਾਨ ਵੀ ਹੋਇਆ ਤੇ ਬਾਕੀ ਸਾਰਾ ਨਹਿਰ ਤੋਂ ਜਿਹੜੇ ਹੁਣ ਪਾਣੀ ਕੰਨੀ ਉਹ ਬਾਕੀ ਜਿਹੜੇ ਜੱਟ ਨੇ ਉਹ ਸਾਰੇ ਵਾਂਝੇ ਬੈਠੇ ਨੇ।
ਅਹ ਇਹ ਕਿੰਨੇ ਦਿਨ ਦੀ ਪ੍ਰੋਬਲਮ ਹੈ ਜਿਹੜੀ ਚੱਲ ਰਹੀ ਹੈ ਜਿਹੜਾ ਪਾੜ ਪਿਆ?
ਇਹ ਇਹ ਪਰਸੋਂ ਪਰਸੋਂ ਵੈਸੇ ਜਿਹੜੀ ਪ੍ਰੋਬਲਮ ਆ ਠੇਕੇਦਾਰਾਂ ਨੂੰ ਜਾਂ ਜਿਹੜੇ ਅਸੀਂ ਅਧਿਕਾਰੀ ਸੀ ਇਹਦੇ ਸਰਕਾਰੀ, ਉਹਨਾਂ ਨੂੰ ਰੋਜ਼ ਪਿੱਟਦੇ ਰਹੇ ਵੀ ਇਹਦਾ ਭਾਈ ਮਸਲਾ ਹੱਲ ਕਰੋ, ਇਹ ਤੁਹਾਡਾ ਚੱਲਣਾ ਨਹੀਂ, ਮਸਲਾ ਹੱਲ ਕਰੋ, ਪਰ ਉਹਨਾਂ ਨੇ ਸਾਡੀ ਕਿਸੇ ਨੇ ਸੁਣੀ ਨਹੀਂ। ਉਹਨਾਂ ਦੀਆਂ ਅਣਗਹਿਲੀਆਂ ਕਾਰਨ ਇਹ ਪਰਸੋਂ ਰਾਤ ਨੂੰ ਇਹ ਸੂਆ ਟੁੱਟ ਗਿਆ ਜੀ।
ਜਿਹੜਾ ਪਾਣੀ ਆ, ਹੁਣ ਪਾਣੀ ਬੰਦ ਕਰਾ ਦਿੱਤਾ ਗਿਆ ਪਿੱਛੇ?
ਪਾਣੀ ਹਾਂਜੀ, ਕੱਲ੍ਹ ਜਦੋਂ ਸਵੇਰੇ ਮੈਂ ਉਰੇ ਆਇਆ ਪੰਜ ਕੁ ਵਜੇ, ਉਦੋਂ ਦੇਖਿਆ ਸੀ, ਦੇਖ ਕੇ ਫਿਰ ਮੈਂ ਮੈਡਮ ਨੂੰ ਫੋਨ ਕਰਤਾ, ਉਹਨਾਂ ਨੇ ਪਾਣੀ ਪਿੱਛੋਂ ਬੰਦ ਕਰਾਤਾ ਸੀ।
ਹੁਣ ਜਿਹੜੇ ਕਿਸਾਨ ਨੇ, ਉਹ ਜਿੱਥੇ ਮੋਟਰਾਂ ਨਹੀਂ ਹੈਗੀਆਂ, ਜੀਰੀ ਲੱਗੇ ਲੱਗੀ ਹੋਈ ਆ, ਕਿਵੇਂ ਉਹਨਾਂ ਦਾ ਜਿਹੜਾ ਪਾਣੀ ਦੇ ਬਗੈਰ ਸਰ ਰਿਹਾ?
ਹਾਂਜੀ, ਉਹ ਦੇਖੋ ਜੀ ਸਾਹਮਣੇ ਜਨਰੇਟਰ ਚੱਲਦਾ ਜੀ। ਹੁਣ ਜਿਹੜਾ ਜਿਹਨਾਂ ਦੇ ਹੈਗਾ ਨੀਗਾ, ਜਿਵੇਂ ਹੁਣ ਸਾਡੇ ਉਰੇ ਕਈ ਲਾਣੇ ਇਹੋ ਜਿਹੇ ਨੇ ਜਿਹੜੇ ਸਿਰਫ ਸੂਏ ਤੇ ਹੀ ਨਿਰਭਰ ਨੇ, ਉਹਨਾਂ ਤੋਂ ਉਹਨਾਂ ਦੇ ਮੋਟਰਾਂ ਨਹੀਂ ਹੈਗੀਆਂ, ਉਹਨਾਂ ਨੇ ਵਿਚਾਰੇ ਸ਼ੁਰੂ ਕੀਤਾ ਸੀ ਕੰਮ, ਹੁਣ ਕੱਲ੍ਹ ਦੇ ਉਹ ਜਨਰੇਟਰ ਲਾਈ ਬੈਠੇ ਨੇ, ਇੱਕ ਇੱਕ ਦਿਨ ਦਾ ਪੰਜ ਪੰਜ ਹਜ਼ਾਰ ਦਾ ਡੀਜ਼ਲ ਚੱਲਦਾ ਜੀ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਤੁਸੀਂ ਨਹਿਰੀ ਪਾਣੀ ਵਰਤੋ, ਇੱਕ ਪਾਸੇ ਸਰਕਾਰ ਸਾਡੇ ਨਾਲ ਇਹ ਕੁਝ ਹੋ ਰਿਹਾ।
ਇਹ ਜਿਹੜਾ ਇਹ ਟੁੱਟਣ ਦਾ ਕਾਰਨ ਕੀ ਬਣਿਆ ਵਾ?
ਇਹਦਾ ਟੁੱਟਣ ਦਾ ਕਾਰਨ ਘਟੀਆ ਮਟੀਰੀਅਲ ਜੀ ਤੇ ਘਟੀਆ ਠੇਕੇਦਾਰ। ਇਸ ਪੁਲ ਦੇ ਉੱਤੇ ਤਿੰਨ ਠੇਕੇਦਾਰ ਬਦਲੇ ਗਏ ਨੇ। ਤੁਸੀਂ ਇਹ ਦੇਖ ਲਓ, ਇੱਥੇ ਕਿਸੇ ਨੇ ਵੀ ਬੜਾ ਪਿੱਟਿਆ ਉਹਨਾਂ ਨੂੰ ਵੀ ਇਹ ਤੁਹਾਡਾ ਨਹੀਂ ਚੱਲਣਾ, ਨਹੀਂ ਚੱਲਣਾ, ਕਿਸੇ ਨੇ ਪ੍ਰੋਪਰ ਕੰਮ ਹੀ ਨਹੀਂ ਕੀਤਾ, ਬਸ ਇੱਕ ਖਾਨਾ ਪੂਰਤੀ ਕੀਤੀ ਆ, ਜੋ ਕਾਗਜ਼ਾਂ 'ਚ ਕਰਕੇ ਆਪਣਾ ਸਮੇਟ ਕੇ ਉਹ ਚਲੇ ਗਏ, ਉਹ ਚਲੇ ਗਏ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਜਾਂਚ ਹੋਣੀ ਚਾਹੀਦੀ ਆ ਪ੍ਰੋਪਰ ਜੀ ਇਹਦੀ, ਵੱਡੇ ਉੱਚ ਅਧਿਕਾਰੀ ਇਹਦੀ ਜਾਂਚ ਕਰਨ, ਦੇਖਣ ਆ ਕੇ। ਜਾਂਚ ਤਾਂ ਉਹਨਾਂ ਦੇ ਸਾਹਮਣੇ ਪਈ ਆ, ਉਹ ਆਪ ਆ ਕੇ ਦੇਖ ਸਕਦੇ ਨੇ।
ਰਾ- ਰਾਜਵੀਰ ਸਿੰਘ ਮੱਲਮਾਜਰਾ ਜੀ।
ਹਾਂਜੀ।
ਹਾਂਜੀ, ਇਹ ਪੁਲ ਦੀ ਅਸੀਂ ਪਹਿਲਾਂ ਉਹਨਾਂ ਨੂੰ ਇਹ ਕਹਿ ਰਹੇ ਸੀ ਵੀ ਇਹ ਪੁਲ ਉੱਚਾ ਲੱਗ ਰਿਹਾ ਜੀ, ਪੁਲ ਦੀ ਵੀ ਅਸੀਂ ਪ੍ਰੋਬਲਮ ਦੱਸੀ ਸੀ ਉਹਨਾਂ ਨੂੰ, ਪਰ ਸਾਡੀ ਕਿਸੇ ਨੇ ਨਹੀਂ ਮੰਨੀ ਹੈਗੀ ਜੀ। ਸਾਨੂੰ ਕਹਿੰਦੇ ਸੌ ਸੌ ਫੁੱਟ ਸਾਈਡਾਂ ਤੇ ਲੋਕਟ ਲਾ ਕੇ ਤੁਹਾਨੂੰ ਐਨ ਪ੍ਰਬੰਧ ਕਰਕੇ ਦੇਵਾਂਗੇ ਜੀ, ਪਰ ਇੱਥੇ ਪੁਲ ਦੀ ਵੀ ਪ੍ਰੋਬਲਮ ਆ ਰਹੀ ਹੈ, ਨਾਲੇ ਸੂਆ ਬੈਠੇ ਆ ਜੀ। ਇਹ ਇਹ ਮਟੀਰੀਅਲ ਜਮਾਂ ਹੀ ਚੰਗਾ ਨਹੀਂ ਲੱਗਿਆ ਤੇ ਨਾ ਇਹਨਾਂ ਨੇ ਪ੍ਰੋਪਰ ਤਰੀਕੇ ਨਾਲ ਕੋਈ ਕੰਮ ਕਰਿਆ ਜੀ ਉਰੇ।
ਕੱਚੇ ਸੂਇਆਂ ਦਾ ਕੀ ਨੁਕਸਾਨ ਸੀ, ਪੱਕੇ ਸੂਏ ਦਾ ਕੀ ਫਾਇਦਾ?
ਕੱਚੇ ਸੂਏ ਦਾ ਕੋਈ ਨੁਕਸਾਨ ਸੀ ਨਹੀਂ ਸੀਗਾ ਜੀ, ਸਾਡੇ ਵਧੀਆ ਚੱਲਦੇ ਸੀ, ਪਾਣੀ ਪ੍ਰੋਪਰ ਆਉਂਦਾ ਸੀਗਾ ਜੀ, ਆਲੇ ਦੁਆਲੇ ਦਰਖਤ ਸੀਗੇ। ਹੁਣ ਇਹਨਾਂ ਨੇ ਜਿਹੜੇ ਮੋਗੇ ਲਾਏ ਨੇ ਉਹ ਚਾਰ ਚਾਰ ਇੰਚ ਉੱਚੇ ਨੇ ਜੀ, ਸਾਨੂੰ ਕਹਿੰਦੇ ਨੇ ਮੂਹਰੇ ਥੈਲੇ ਲਾ ਲਓ, ਪਾਣੀ ਚੜ੍ਹਦਾ ਕਰ ਲਓ ਜੀ।
ਹੁਣ ਸਾਡੇ ਤੇ ਪਾਣੀ ਪਹਿਲਾਂ ਪਾਣੀ ਨਹੀਂ ਚੜ੍ਹਦਾ ਸੀ, ਜਦੋਂ ਅਸੀਂ ਪਾਣੀ ਚੜ੍ਹਦਾ ਕਰ ਲਿਆ, ਨਾਲ ਦੀ ਨਾਲੇ ਸੂਆ ਟੁੱਟ ਗਿਆ ਜੀ। ਇਹ ਬਦਲਾਅ ਦੇ ਨਾਂ ਤੇ ਠੱਗੀਆਂ ਨੇ ਜੀ। ਉਹ ਪਿੱਛੇ ਜਾ ਕੇ ਦੇਖ ਲਓ, ਸੂਆ ਪਿੱਛੇ ਤੋਂ ਵੀ ਬੈਠਣ ਨੂੰ ਤਿਆਰ ਆ, ਪੰਜ ਸੱਤ ਦਿਨ ਚ ਉਹ ਵੀ ਬੈਠ ਜਾਊਗਾ ਜੀ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ, ਇਹਦੀ ਪ੍ਰੋਪਰ ਸੂਏ ਦੀ ਸਾਰੇ ਦੀ ਜਾਂਚ ਹੋਣੀ ਚਾਹੀਦੀ ਹੈ ਜੀ। ਜਿਹੜੇ ਠੇਕੇਦਾਰ ਨੇ ਤੇ ਕੰਮ ਕਰੇ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨੇ ਕਿਸੇ ਦੀ ਨਹੀਂ ਮੰਨੀ ਹੈਗੀ, ਕਿਸਾਨਾਂ ਦੀ ਤਾਂ ਉਹਨੇ ਸੁਣੀ ਉਹ ਹੈ ਨਹੀਂ ਜੀ। ਜਿਹੜਾ ਇਹ ਪੁਲ ਲੱਗਿਆ, ਪੁਲ ਵੀ ਖੇਤ ਦੇ ਵਿੱਚ ਲੱਗਿਆ ਜੀ, ਨਾਲੇ ਖੇਤ ਦੇ ਵਿੱਚ ਹੀ ਅਗਲੇ ਦੇ ਸੂਆ ਮੋਗਾ ਲਾਇਆ, ਪਰ ਫਿਰ ਵੀ ਉਹਦਾ ਪ੍ਰਬੰਧ ਨਹੀਂ ਕਰਿਆ ਕੋਈ ਇਹਨਾਂ ਨੇ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿੰਨਾ ਮਟੀਰੀਅਲ ਲੱਗਿਆ ਬਹੁਤ ਮਾੜਾ ਲੱਗਿਆ, ਇਹਦੇ ਸਰਕਾਰ ਦਾ ਪੈਸਾ ਵੀ ਠੇਕੇਦਾਰਾਂ ਨੇ ਖਾਧਾ। ਤੇ ਹੁਣ ਸਾਡਾ ਡੀਜ਼ਲ ਇੰਨਾ ਜਲ ਰਿਹਾ ਜੀ, ਕੱਲ੍ਹ ਪੂਰਾ ਦਿਨ ਜਨਰੇਟਰ ਚੱਲਿਆ, ਅੱਜ ਵੀਰ ਉਹਨਾਂ ਦਾ ਦੂਜਿਆਂ ਦਾ ਜਨਰੇਟਰ ਚੱਲਦੇ ਨੇ ਉੱਥੇ। ਤੇ ਸਾਡੇ ਕੋਲ ਪਾਣੀ ਦਾ ਕੋਈ ਸਾਧਨ ਹੈ ਨਹੀਂ, ਮੋਟਰ ਹੈ ਨਹੀਂ ਸਾਡੇ ਕੋਲੇ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ।
ਪਾਣੀ ਤੋਂ ਹੁਣ ਬਿਲਕੁਲ ਸੂਏ ਨੇ ਜਿਹੜੇ ਬੰਦ ਨੇ?
ਬੰਦ ਹੈ ਜੀ, ਬਿਲਕੁਲ ਬੰਦ ਹੈ ਜੀ, ਕੱਲ੍ਹ ਦਾ ਬੰਦ ਆ। ਤੇ ਹੁਣ ਇਹਦਾ ਕੱਲ੍ਹ ਦਾ ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲਈ। ਇੱਕ ਬਸ ਬੇਲਦਾਰ ਆਏ ਨੇ, ਉਹ ਦੇਖ ਕੇ ਮੁੜ ਗਏ, ਹੋਰ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਕੋਈ ਨਹੀਂ ਆਇਆ ਜੀ।